ਵਿਆਹ ਕਰਨ ਸਮੇਂ ਜਿਹੜਾ ਮੁੰਡਾ ਕੁੜੀ varmala ਪਾਉਣ ਸਮੇਂ ਆਹ ਗਲਤੀ ਕਰਦਾ, ਅਕਸਰ ਉਹਦਾ ਵਿਆਹ ਟੁੱਟ ਜਾਂਦਾ। ਇਹ ਕੋਈ ਵਹਿਮ ਭਰਮ ਜਾਂ ਅੰਧ ਵਿਸ਼ਵਾਸ ਨਹੀਂ ਆ। ਤੁਸੀਂ ਵੇਖਿਆ ਹੋਣਾ ਕਿ ਬਹੁਤ ਸਾਰੇ ਲੋਕ ਵਿਆਹਾਂ ਤੋਂ ਬਾਅਦ, ਜਦੋਂ ਖਾਸ ਕਰਕੇ ਸਿੱਖਾਂ ਦੀ ਜੇ ਗੱਲ ਕਰ ਲਈਏ ਕਿ ਸਿੱਖਾਂ ਦੇ ਵਿੱਚ ਵੀ ਲਾਵਾਂ ਫੇਰੇ ਕਰਨ ਤੋਂ ਬਾਅਦ ਕੁਝ ਲੋਕ ਜਿਹੜੇ ਨੇ ਇੱਕ ਦੂਜੇ ਦੇ ਗਲ ਵਿੱਚ varmala ਪਾਉਂਦੇ ਨੇ। ਤੇ ਜਦੋਂ ਉਹ varmala ਪਾਉਂਦੇ ਨੇ ਤੇ ਇੱਕ ਅਜਿਹੀ ਗਲਤੀ ਕਰਦੇ ਨੇ ਜਿਹਦੇ ਕਰਕੇ ਉਹਨਾਂ ਦਾ ਅਕਸਰ ਬਹੁਤ ਜ਼ਿਆਦਾ ਲੋਕਾਂ ਦਾ ਵਿਆਹ ਟੁੱਟ ਜਾਂਦਾ ਆ ਜਾਂ ਉਹਨਾਂ ਦੇ ਵਿਆਹ ਦੇ ਵਿੱਚ ਬਹੁਤ ਵੱਡੀ ਮੁਸ਼ਕਲਾਂ ਖੜੀਆਂ ਹੋ ਜਾਂਦੀਆਂ ਨੇ। ਹੁਣ ਕੋਈ ਸਵਾਲ ਖੜਾ ਕਰੇਗਾ ਕਿ ਵੀ varmala ਪਾਉਣ ਦੇ ਨਾਲ ਕਿੱਦਾਂ ਵਿਆਹ ਟੁੱਟ ਸਕਦਾ, ਇਹ ਤੇ ਸਾਰੀਆਂ ਵਾਧੂ ਦੀਆਂ ਗੱਲਾਂ ਨੇ। ਹੋ ਸਕਦਾ ਇਹ ਸਵਾਲ ਉਹਨਾਂ ਦਾ ਜਾਇਜ਼ ਹੋਵੇ, ਲੇਕਿਨ ਜਿਹੜੇ ਤੁਹਾਡੇ ਵਰਗੇ ਸੂਝਵਾਨ ਸੱਜਣ ਜਦੋਂ ਇਸ ਗੱਲ ਨੂੰ ਸਮਝਦੇ ਨੇ ਜਾਂ ਵਿਚਾਰਦੇ ਨੇ, ਫਿਰ ਉਹ ਕਹਿੰਦੇ, ਹਾਂ, ਵਾਕਿਆ ਹੀ ਵਿਆਹ ਟੁੱਟ ਜਾਂਦਾ ਹੈ, ਇਹ ਨਹੀਂ ਕਰਨਾ ਚਾਹੀਦਾ ਜਾਂ ਇਹ ਗਲਤੀ ਨੂੰ ਨਹੀਂ ਦੁਹਰਾਉਣਾ ਚਾਹੀਦਾ। ਤੁਸੀਂ ਸਭ ਜਾਣਦੇ ਹੋ ਕਿ ਵਿਆਹ ਦੀ ਹਰੇਕ ਧਰਮ ਦੇ ਮੁਤਾਬਿਕ ਇੱਕ ਰਸਮ ਹੁੰਦੀ ਆ। ਜਿਵੇਂ ਈਸਾਈ ਲੋਕ ਨੇ, ਉਹਨਾਂ ਦੀ ਇੱਕ ਰਸਮ ਹੁੰਦੀ ਆ ਕਿ ਮੁੰਦਰੀ ਪਾਉਣੀ ਜਿਹੜੀ ਆ ਹੱਥ ਨੂੰ, ਯਾਨੀ ਕਿ ਖੱਬੇ ਹੱਥ ਦੀ ਸੈਕੰਡ ਉਂਗਲੀ ਨੂੰ ਮੁੰਦਰੀ ਪਾਉਣੀ ਤੇ ਉਹਨੂੰ ਵਿਆਹ ਮੰਨਿਆ ਜਾਂਦਾ। ਫਿਰ ਉਹ ਕਦੀ ਲਾਵਾਂ ਫੇਰੇ ਨਹੀਂ ਕਰਦੇ, ਫਿਰ ਉਹ varmala ਨਹੀਂ ਪਾਉਂਦੇ। ਤੁਸੀਂ ਇਹ ਗੱਲ ਵੇਖੀ ਹੋਣੀ ਆ। ਇਸੇ ਤਰ੍ਹਾਂ ਸਾਡੇ ਇਸਲਾਮ ਵੀਰ ਨੇ, ਜਦੋਂ ਉਹ ਵਿਆਹ ਕਰਦੇ ਨੇ ਤਾਂ ਉਹ ਵੀ ਆਪਣੀ ਵਿਆਹ ਦੀ ਫਾਰਮੈਲਿਟੀ ਜੋ ਉਹਨਾਂ ਦੇ ਕਾਨੂੰਨ ਦੇ ਮੁਤਾਬਕ ਆ, ਉਹ ਪੂਰੀ ਕਰਨ ਤੋਂ ਬਾਅਦ ਉਹ ਵਿਆਹ ਸੰਪੂਰਨ ਮੰਨਿਆ ਜਾਂਦਾ। ਪਰ ਸਾਡੇ ਸਮਾਜ ਵਿੱਚ ਇੱਕ ਸਿੱਖ ਜਿਹੇ ਲੋਕ ਨੇ ਕਿ ਉਹ ਪਤਾ ਨਹੀਂ ਕੀ ਕਰੀ ਜਾਂਦੇ ਨੇ। ਸਿੱਖ ਧਰਮ ਦੇ ਵਿੱਚ ਤਾਂ ਵਿਆਹ ਸੰਪੂਰਨ ਉਹੀ ਮੰਨਿਆ ਜਾਂਦਾ ਜਿਹੜਾ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਲਾਵਾਂ ਫੇਰੇ ਦੀ ਜਿਹੜੀ ਰੀਤ ਆ, ਰਸਮ ਆ, ਜੋ ਗੁਰੂ ਰਾਮਦਾਸ ਸਾਹਿਬ ਜੀ ਨੇ ਸ਼ੁਰੂ ਕੀਤੀ, ਉਹਦੇ ਮੁਤਾਬਕ ਵਿਆਹ ਸੰਪੂਰਨ ਮੰਨਿਆ ਜਾਂਦਾ ਵੀ ਵਿਆਹ ਹੋ ਗਿਆ। ਪਰ ਉਸ ਤੋਂ ਬਾਅਦ ਤੁਸੀਂ ਵੇਖਿਆ ਹੋਣਾ ਇੱਕ ਚਾਦਰ ਵੀ ਚੜ੍ਹਾਉਂਦੇ ਨੇ, ਜੋ ਬਹੁਤ ਮਾੜੀ ਗੱਲ ਆ। ਇਸ ਤੋਂ ਬਾਅਦ varmala ਵੀ ਪਾਉਂਦੇ ਨੇ। ਹੁਣ varmala ਦਾ ਸਿੱਖਾਂ ਦੇ ਨਾਲ ਕੀ ਸੰਬੰਧ? ਜੇ ਕੋਈ ਸਾਨੂੰ ਪੁੱਛ ਲਵੇ ਕਿ ਸਿੱਖੋ, ਤੁਹਾਡਾ varmala ਨਾਲ ਕੀ ਸੰਬੰਧ, ਸਾਡੇ ਕੋਲ ਕੋਈ ਜਵਾਬ ਨਹੀਂ। ਅਸੀਂ ਕਹਿੰਦੇ ਅਸੀਂ ਰਿਸ਼ਤੇਦਾਰਾਂ ਦੇ ਗਏ ਸੀ, ਉਹਨਾਂ ਵੀ ਪਾਈ ਸੀ ਤੇ ਅਸੀਂ ਵੀ ਵੇਖ ਕੇ ਪਾਉਣ ਲੱਗ ਪਏ, ਬਸ ਸਾਡੇ ਕੋਲ ਇਹੋ ਜਵਾਬ ਹੋਏਗਾ। Varmala ਪਾਉਣਾ ਵੀ ਇੱਕ ਦੂਜਾ ਵਿਆਹ ਕਰਨ ਦੀ ਇੱਕ ਰੀਤੀ ਆ, ਯਾਨੀ ਕਿ ਇੱਕ ਵਾਰੀ ਤੁਹਾਡੇ ਧੀ ਪੁੱਤ ਦਾ ਪਹਿਲਾਂ ਵਿਆਹ ਹੋ ਗਿਆ, ਫਿਰ ਜੇ ਦੂਜਾ ਕਰੋਗੇ ਤਾਂ ਟੁੱਟਣਾ ਹੀ ਆ ਨਾ। ਦੂਜਾ varmala ਪਾ ਕੇ ਵਿਆਹ ਸੰਪੂਰਨ ਮੰਨਿਆ ਜਾਂਦਾ। ਤੁਸੀਂ ਜਾਣਦੇ ਹੋ ਕਿ ਵਿਸ਼ਵ ਦੇ ਵਿੱਚ ਬਹੁਤ ਸਾਰੇ ਲੋਕ ਉਹ ਆਪਣੇ ਧਰਮ ਦੇ ਮੁਤਾਬਕ ਜਦੋਂ ਇੱਕ ਦੂਜੇ ਦੇ ਗਲ 'ਚ varmala ਪਾਉਂਦੇ ਨੇ, ਉਹ ਵਿਆਹ ਪੂਰਾ ਮੰਨਿਆ ਜਾਂਦਾ। ਹੁਣ ਜਦੋਂ ਅਗਲਿਆਂ ਦਾ ਇੱਕ ਰੀਤੀ ਆ ਜਾਂ ਉਹਨਾਂ ਦੀ ਰਸਮ ਆ, ਰਿਵਾਜ ਆ, ਉਹ ਤੇ ਠੀਕ ਵਾ, ਪਰ ਸਿੱਖੋ, ਤੁਹਾਡੇ 'ਚ varmala ਪਾਉਣ ਦਾ ਰਿਵਾਜ ਕਿੱਥੋਂ ਆ ਗਿਆ? ਫਿਰ ਇਹ ਸਾਨੂੰ ਇਹਦੇ ਬਾਰੇ ਸੋਚਣਾ ਚਾਹੀਦਾ। ਸਾਨੂੰ ਆਪਣੇ ਧੀਆਂ ਪੁੱਤਾਂ ਨੂੰ ਇਹ ਗੱਲ ਸਮਝਾਉਣੀ ਚਾਹੀਦੀ ਆ ਕਿ ਵਿਆਹ ਇੱਕ ਹੀ ਰਸਮ ਨਾਲ ਹੁੰਦਾ ਆ। ਜੇ ਅਸੀਂ ਦੋ ਰਸਮਾਂ ਕਰਾਂਗੇ, ਤਿੰਨ ਰਸਮਾਂ ਕਰਾਂਗੇ, ਚਾਰ ਕਰਾਂਗੇ, ਤੇ ਸਾਡੇ ਧੀਆਂ ਪੁੱਤਾਂ ਦੇ ਚਾਰ ਚਾਰ ਵਿਆਹ ਜਿਹੜੇ ਕਰਨੇ ਪੈਣਗੇ, ਯਾਨੀ ਕਿ ਤਲਾਕ ਹੋਣਗੇ। ਤੁਸੀਂ ਵੇਖੋ, ਪਹਿਲਾ ਵਿਆਹ ਤਾਂ ਹੋ ਗਿਆ ਗੁਰੂ ਮਹਾਰਾਜ ਦੀ ਮਰਿਆਦਾ 'ਚ। ਜਿਹੜੇ ਲੋਕ ਇੰਜ ਕਰਦੇ ਨੇ, ਉਹ ਵਿਆਹ ਸਫਲ ਮੰਨਿਆ ਜਾਂਦਾ ਸਿੱਖਾਂ ਦਾ।
ਦੂਜਾ ਵਿਆਹ ਹੁੰਦਾ ਵਾ ਮੁੰਦਰੀ ਪਾਉਣੀ। ਜਿਹੜੀ ਮੁੰਦਰੀ ਪਾਉਣੀ ਆ, ਉਹ ਵੀ ਇੱਕ ਜਿਹੜੇ ਯੂਰਪ 'ਚ ਲੋਕ ਰਹਿੰਦੇ, ਉਹਨਾਂ ਨੂੰ ਪਤਾ ਹੈ ਕਿ ਯੂਰਪ ਦੇ ਲੋਕ ਮੁੰਦਰੀ ਪਾਉਣ ਨੂੰ ਪੂਰਾ ਵਿਆਹ ਮੰਨਿਆ ਜਾਂਦਾ। ਦੂਜਾ ਵਿਆਹ ਹੋ ਗਿਆ। ਤੀਜਾ ਵਿਆਹ ਸਾਡਾ ਜਿਹੜਾ ਹੁੰਦਾ ਇੱਕ ਚਾਦਰ ਪਾਉਣਾ। ਤੁਸੀਂ ਵੇਖਿਆ ਹੋਣਾ ਕਿ ਕਈ ਵਾਰਾਂ ਵਿਆਹਾਂ ਦੇ ਵਿੱਚ ਕੁਝ ਲੋਕ ਕੀ ਕਰਦੇ ਨੇ, ਲਾਵਾਂ ਫੇਰੇ ਤੋਂ ਬਾਅਦ ਜਦੋਂ ਉਹਦੀ ਐਂਟਰੀ ਕਰਦੇ ਨੇ, ਸਟੇਜ ਵੱਲ ਖੜਦੇ ਨੇ ਤੇ ਭਰਾਵਾਂ ਨੇ ਚਾਦਰਾਂ ਫੜੀਆਂ ਹੁੰਦੀਆਂ ਨੇ ਚਾਰ ਨੁੱਕਰਾਂ ਤੋਂ। ਤੇ ਸਾਡੇ ਪੁਰਾਣੇ ਸਮਿਆਂ ਦੇ ਵਿੱਚ ਇਹਨੂੰ ਚਾਦਰ ਪਾਉਣਾ ਕਹਿੰਦੇ ਹੁੰਦੇ ਸੀ। ਹੁਣ ਅਸੀਂ ਦੋ ਵਿਆਹ ਤੇ ਇਹ ਕਰ ਲਏ, ਤੀਜੀ ਅਸੀਂ ਚਾਦਰ ਪਾ ਦਿੱਤੀ ਆਪਣੇ ਬੱਚੇ ਦੇ ਵਿਆਹ ਦੀ। ਕਿੰਨੀ ਸਾਡੇ ਲਈ ਦੁੱਖ ਵਾਲੀ ਗੱਲ ਹੈ, ਕਿੱਡੀ ਸਾਡੇ ਲਈ ਸੋਚਣ ਵਾਲੀ ਗੱਲ ਹੈ। ਫਿਰ ਇਹਦੋਂ ਬਾਅਦ ਚੌਥੀ ਰਸਮ ਅਸੀਂ ਕਰਤੀ varmala ਪਾਉਣ ਦੀ, ਕਿ ਇਹ ਵੀ ਇੱਕ ਵਿਆਹ ਆ। ਹੁਣ ਇਸੇ ਕਰਕੇ ਸਾਡੇ ਸਮਾਜ ਦੇ ਵਿੱਚ ਇੱਕ ਵਿਆਹ ਤੋਂ ਟੁੱਟਦਾ ਆ, ਦੂਜਾ ਹੁੰਦਾ, ਦੂਜਾ ਟੁੱਟਦਾ, ਤੀਜਾ ਹੁੰਦਾ, ਤੀਜਾ ਟੁੱਟਦਾ, ਚੌਥਾ ਹੋ ਜਾਂਦਾ। ਭਈ ਇਹ ਵਹਿਮ ਭਰਮ ਨਹੀਂ ਆ, ਇਹ ਸਾਡੇ ਉਹ ਕੰਮ ਆ ਜਿਹੜੇ ਅਸੀਂ ਜਾਣੇ ਜਾਂ ਅਣਜਾਣਪੁਣੇ 'ਚ ਕਰਦੇ ਆ। ਆਓ ਆਪਾਂ ਇਹ ਵਿਸ਼ੇ ਤੇ ਸੋਚੀਏ। ਜੇ ਤੁਸੀਂ ਸਿੱਖ ਸਮਾਜ ਨੂੰ ਮੰਨਦੇ ਹੋ, ਜੇ ਤੁਸੀਂ ਕਿਸੇ ਹੋਰ ਧਰਮ ਨੂੰ ਮੰਨਦੇ ਹੋ, ਆਪਣੇ ਧਰਮ ਦੇ ਮੁਤਾਬਕ ਇੱਕ ਹੀ ਰਸਮ ਪੂਰੀ ਕਰੋ, ਬਾਰ-ਬਾਰ ਹੋਰ ਰਸਮਾਂ ਨਾ ਪੂਰੀਆਂ ਕਰੋ ਸਿੱਖੋ, ਨਹੀਂ ਤਾਂ ਤੁਹਾਡੇ ਲਈ ਬਹੁਤ ਔਖਾ ਹੋ ਜਾਵੇਗਾ। ਧੀ ਦਾ ਤਾਂ ਇੱਕੋ ਵਾਰੀ ਹੀ ਮਾਪਿਆਂ ਨੇ ਕਾਰਜ ਕਰਨ ਲੱਗਿਆਂ ਹੀ ਜ਼ੋਰ ਲੱਗ ਜਾਂਦਾ ਆ, ਤੇ ਹਰੇਕ ਮਾਂ-ਬਾਪ ਚਾਹੁੰਦਾ ਕਿ ਉਹਦੀ ਧੀ ਜਿੱਥੇ ਵਿਆਹੀ ਚੱਲੀ ਆ ਨਾ, ਜਿੱਥੇ ਪਹਿਲੀ ਵਾਰੀ ਉਹਦਾ ਵਿਆਹ ਹੋਇਆ, ਉਹ ਪੂਰੇ ਤਰ੍ਹਾਂ ਵਿਆਹ ਨਿਭ ਜਾਵੇ। ਪਰ ਨਿਭੂ ਤਦ ਹੀ ਆ ਨਾ ਜੇ ਅਸੀਂ ਰਸਮਾਂ ਚੰਗੀਆਂ ਕਰਾਂਗੇ। ਰਸਮਾਂ ਅਸੀਂ ਕਰ ਰਹੇ ਹਾਂ ਚਾਰ ਚਾਰ ਵਿਆਹਾਂ ਦੀਆਂ, ਤੇ ਫਿਰ ਸਾਡੇ ਵਿਆਹਾਂ ਦੀਆਂ ਧੀਆਂ ਦੇ, ਪੁੱਤਰਾਂ ਦੇ ਵਿਆਹ ਟੁੱਟਣੇ ਹੀ ਟੁੱਟਣੇ ਆ। ਆਓ ਆਪਾਂ ਇਸ ਵਿਸ਼ੇ ਤੇ ਸੋਚੀਏ। ਕਦੀ ਵੀ ਆਪਣੇ ਬੱਚੇ ਦੇ ਲਾਵਾਂ ਫੇਰੇ ਤੋਂ ਬਾਅਦ varmala, ਚਾਦਰ ਪਾਉਣ ਵਾਲਾ, ਮੁੰਦਰੀ ਪਾਉਣ ਵਾਲੀ ਰਸਮ ਨਾ ਕਰੋ। ਬਾਕੀ ਮਰਜ਼ੀ ਉਹਨਾਂ ਦੀ ਹੈ ਜਿਨ੍ਹਾਂ ਨੇ ਕਰਨਾ ਆ, ਉਹ ਕਰ ਵੀ ਸਕਦੇ ਨੇ। ਫਿਰ ਮੁੜ ਕੇ ਜਦੋਂ ਰੋਂਦੇ ਨੇ, ਫਿਰ ਤੁਹਾਡੇ ਵਰਗੇ ਸੱਜਣ ਕਹਿ ਦਿੰਦੇ, ਭਈ ਤੁਸੀਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਤੇ ਇੱਕ ਵਿਆਹ ਕਰਕੇ ਖੁਸ਼ ਨਹੀਂ ਹੋਏ, ਫਿਰ ਦੂਜਾ, ਤੀਜਾ, ਚੌਥਾ ਕੀਤਾ, ਹੁਣ ਰੋਵੋ ਆਪਣੇ ਕਰਮਾਂ ਨੂੰ। ਆਓ ਆਪਾਂ ਇਹਨਾਂ ਵਿਸ਼ਿਆਂ ਤੇ ਸੋਚੀਏ। ਇਹ ਕੋਈ ਵਹਿਮ ਭਰਮ, ਅੰਧ ਵਿਸ਼ਵਾਸ ਨਹੀਂ ਆ, ਇਹ ਵਿਆਹ ਦੀਆਂ ਰਸਮਾਂ ਨੇ। ਇਹ ਤਿੰਨ ਤਿੰਨ ਚਾਰ ਚਾਰ ਵਿਆਹ ਦੀਆਂ ਰਸਮਾਂ ਨਾ ਕਰੀਏ, ਇਹ ਸਾਡੇ ਬੱਚਿਆਂ ਦੀ ਜ਼ਿੰਦਗੀ ਲਈ ਬਹੁਤ ਨੁਕਸਾਨਦਾਇਕ ਆ। ਹਰੇਕ ਅੱਜ ਬੰਦਾ ਪੜ੍ਹਿਆ ਲਿਖਿਆ ਸਮਝਦਾਰ ਆ, ਜੇ ਕਿਸੇ ਨੂੰ ਕੋਈ ਸ਼ੱਕ ਹੋਵੇ ਤਾਂ ਜ਼ਰੂਰ ਸਰਚ ਕਰ ਲਵੇ ਕਿ ਭਈ ਇਹ ਜਿਹੜੀ ਮੁੰਦਰੀ ਪਾਉਣੀ, ਚਾਦਰ ਪਾਉਣੀ ਜਾਂ varmala ਪਾਉਣੀ, ਇਹਦਾ ਕੀ ਮਤਲਬ ਹੁੰਦਾ ਆ, ਆਨੰਦ ਕਾਰਜ ਦਾ ਕੀ ਮਤਲਬ ਹੁੰਦਾ, ਫਿਰ ਉਹਨਾਂ ਨੂੰ ਆਪੇ ਜਵਾਬ ਮਿਲ ਜਾਣਗੇ। ਮੈਂ ਆਸ ਕਰਦਾ ਮੇਰੇ ਸੱਜਣ ਇਸ ਪੋਜ਼ਿਟਿਵ ਸੋਚ ਨੂੰ ਵੱਲ ਧਿਆਨ ਦੇਣਗੇ ਤੇ ਮਾੜੀਆਂ ਸੋਚਾਂ ਤੋਂ ਦੂਰ ਹੋਣ ਦੀ ਕੋਸ਼ਿਸ਼ ਕਰਨਗੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।